ਤਾਂ ਉਹਦੀ ਸਭ ਤੋਂ ਵੱਡੀ ਮੁਸ਼ਕਲ ਸੀ, ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਦਿਹਾੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਤਹਿਸੀਲ ਗੜ੍ਹਸ਼ੰਕਰ ਦੇ ਖੁਰਾਲਗੜ੍ਹ ਸਾਹਿਬ 'ਚ ਮਨਾਇਆ ਗਿਆ। ਖੁਰਾਲਗੜ੍ਹ ਸਾਹਿਬ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਔਰ ਉੱਥੇ ਮੀਨਾਰੇ ਬੇਗਮਪੁਰਾ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸੀ, ਜਿਹੜਾ ਪੰਜਾਬ ਮੌਜੂਦਾ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਲਾਇਆ। ਅਸੀਂ ਕਮਿਸ਼ਨ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ, ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਉਹਨੂੰ ਚਾਲੂ ਹਾਲਤ 'ਚ ਲਿਆਂਦਾ ਹੀ ਨਹੀਂ, ਇੱਕ ਸਟੇਟ ਪੱਧਰੀ ਪ੍ਰੋਗਰਾਮ ਵੀ ਉੱਥੇ ਬਹੁਤ ਵੱਡਾ ਕੀਤਾ। ਉੱਥੇ ਇੱਕ ਬਹੁਤ ਵੱਡੀ ਸਾਡੇ ਧਿਆਨ 'ਚ ਇੱਕ ਕਮੀ ਆਈ ਸੀ ਕਿ ਉੱਥੇ ਦੋ ਵੱਡੇ ਡੇਰੇ ਨੇ, ਇੱਕ ਚਰਨ ਛੋਹ ਗੰਗਾ ਕਿਹਾ ਜਾਂਦਾ ਜਿੱਥੇ ਬਾਬਾ ਸੁਰਿੰਦਰ ਜੀ ਨੇ, ਦੂਜੇ ਤਪਸਥਾਨ ਪ੍ਰਾਚੀਨ ਜਿਹੜਾ ਸੀਗਾ ਜਿੱਥੇ ਬਾਬਾ ਕੇਵਲ ਜੀ ਨੇ। ਦੋਨੋਂ ਨੂੰ ਹੀ ਪੰਜਾਬ ਸਰਕਾਰ ਵੱਲੋਂ ਦੋ ਦੋ ਸਿਕਿਉਰਿਟੀ ਗਾਰਡ। ਆਜ਼ਾਦੀ ਦੇ ਪਚੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਖੁਰਾਲਗੜ੍ਹ ਸਾਹਿਬ ਦੇ ਵਿੱਚ ਦੋਹਾਂ ਡੇਰਿਆਂ ਨੂੰ ਦੋ ਦੋ ਸਿਕਿਉਰਿਟੀ ਸੁਰੱਖਿਆ ਗਾਰਡ ਜਿਹੜੀ ਦਿੱਤੀ ਗਈ ਹੈ।